ਚਲੋ ਵੈਰੀ ਗੁੱਡ, ਆ ਡੱਗ ਵੀ। ਓਏ ਮੇਰੀ ਕੰਨੀ ਆਊਗਾ ਇਹ।
ਗੋਰੀ, ਗੋਰੀ ਕਾਇਮ ਰਹੀ।
ਮਾਰਨਾ ਲਾ ਜਾ ਕੇ। ਕਿਹੜੀ ਕਰਵ ਲਾਉਣੀ ਆ?
ਇੱਥੇ ਹੀ ਆਉਣਾ ਇਹਨੇ ਬਚ ਕੇ।
ਨਹੀਂ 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 ਨਹੀਂ
ਨਹੀਂ ਨਹੀਂ ਨਹੀਂ ਹਰਮਨ, ਨਹੀਂ।
ਨਹੀਂ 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 ਨਹੀਂ, ਫਿਰਦਾ ਰਹਿੰਦੇ, ਫਿਰਦਾ ਰਹਿੰਦੇ, ਫਿਰਦਾ ਰਹਿੰਦੇ, ਕੋਈ ਚੱਕਰ ਨਹੀਂ। ਨਹੀਂ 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 ਨਹੀਂ, ਮੈਨੂੰ ਚੱਕਦਾ ਇਹ। ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਨਹੀਂ ਲੱਗਿਆ, ਚਲੋ
ਲਾ ਗਿਆ ਉਹਨੂੰ।
ਧਿਆਨ ਰੱਖਿਆ ਕਰਨਾ ਤੂੰ, ਕਰਵ ਤੇ ਲੱਗਿਆ ਫਿਰ ਵੀ ਹੱਥ ਲਾ।
ਚੁਸਤ ਨਹੀਂ ਰਹਿੰਦੇ ਜੀ, ਪੈਰਾਂ ਦੀ ਮੂਵਮੈਂਟ ਫੁੱਲ ਹੋਣੀ।
ਕੁਸਮ ਚੱਕ ਕੇ ਅੰਦਰ ਰੱਖ ਸਾਰਾ। ਡਿੱਗ ਪਿਆ।
ਸੁੱਖੇ ਤੋਂ ਬਚ ਕੇ, ਸੁੱਖੇ ਤੋਂ।
ਵੈਰੀ ਗੁੱਡ ਓਏ, ਜਮਾ ਕਲੀਅਰ ਟੱਚ ਦਿਸੀ ਜਾਂਦਾ। ਟਰਨ ਰੇਡ ਆ, ਟਰਨ ਰੇਡ।
ਨਹੀਂ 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 ਬਾਈ, ਨਹੀਂ ਯਾਰ, ਨਾ ਨਾ। ਇੱਥੇ ਤਿੰਨ ਰੇਡਾਂ ਦਾ ਨਹੀਂ, ਇੱਥੇ ਟਰਨ ਦਾ।
<laughs>
ਸੇਠ ਕਿਤੇ ਮਾਰਨਾ ਜਾਵੇ ਟੱਚ।
ਬਹੁਤ ਦੂਰ ਆ, ਬਹੁਤ ਦੂਰ ਆ, ਬਹੁਤ ਦੂਰ ਆ।
ਹਰਮਨ ਮਗਰ ਰਹੀ।
ਨਹੀਂ,
ਧੱਕਾ ਨਹੀਂ ਮਾਰਦੇ ਤੈਨੂੰ ਤਾਂ ਚੱਕਾਂਗੇ ਪਿਆਰ ਨਾਲ ਪੂਰੇ ਨਾਲ।
ਬਹੁਤ ਦੂਰ ਆ, ਫਿਰਦਾ ਰਹਿੰਦੇ ਯਾਰ। ਨਹੀਂ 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 ਗੋਰੀ, ਨਹੀਂ, ਬਹੁਤ ਗਲਤ ਹੈ, ਬਹੁਤ ਗਲਤ।
ਨਹੀਂ, ਪਿੱਛੇ ਰਹਿ ਗੋਰੀ, ਗੋਰੀ, ਇੰਨਾ ਗਲਤ ਨਹੀਂ।
ਹੱਥ ਤੁਹਾਡੇ ਨਹੀਂ, ਰਹਿਣ ਦੇ ਕੋਈ, ਫਿਰਦਾ ਰਹਿਣ।
ਹੋ ਇੱਥੇ ਹੋ।
ਹਾਏ ਹਾਏ, ਚੱਲ ਬਾਈ ਓਏ, ਚੱਲ ਓਏ ਰੀਤੂ ਜਾ।
45 ਸਕਿੰਟਾਂ ਦੀ ਪਾ ਗਿਆ ਰੇਡ।
ਐਤਕੀ ਧਿਆਨ ਨਾਲ ਪਾਈ ਰੇਡ। ਔਰਲੀ ਕੰਨੀ ਦਾ ਧਿਆਨ ਰੱਖੀ, ਆ ਇਹਦਾ ਧਿਆਨ ਰੱਖੀ।
ਆ ਗਿਆ, ਧੱਕਾ ਨਾ ਮਾਰੀ।
ਮੇਰੀ ਕੰਨੀ ਲੱਗੂਗਾ ਇਹ। ਓਏ ਬੈਗ ਦਿੰਦਾ, ਬੈਗ ਜੋ ਲੱਤ ਚਲਾਉਂਦਾ ਬੈਗ ਦਿੰਦਾ, ਧਿਆਨ ਨਹੀਂ ਦਿੰਦੇਗੇ।
ਮਾੜੇ ਜਿਹੇ ਕੈਮਰੇ ਗੋਰੀ ਕਾਇਮ ਰਹੀ ਹੁਣ।
ਨਹੀਂ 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 ਨਹੀਂ,
ਕਰਦੇ ਜਾਲੇ ਜਾ। ਬਾਹਰ ਹੈ, ਬਾਹਰ ਹੈ, ਬਾਹਰ ਹੈ, ਬਾਹਰ ਹੈ। ਜਦੋਂ ਇਹ ਪੈਂਦਾ ਇਧਰੋਂ ਪਾਲੇ, ਤੁਸੀਂ ਲੱਤ ਲੁੱਤ ਫੜਦੇ ਹੀ ਨਹੀਂ ਕੁਛ ਵੀ।
ਆ ਜਾ ਅੰਦਰ। ਰੇਡ ਪਾ ਕੇ ਆਉਣੀ ਤੂੰ ਐਤਕੀ ਫੇਰ ਸੁਸਤ ਰੇਡ ਪਾਉਣੀ ਹੈ, ਇਹ ਵੀ ਸਿੱਖਣੀ ਹੈ, ਇਹ ਕੰਮ ਦਿੰਦੀ ਹੈ ਨਾ ਸਰਕਲ 'ਚ ਬਹੁਤ ਜ਼ਿਆਦੇ।
ਬਾਹਲੀ ਸੁਸਤ ਪਾਉਂਦੀ ਰੇਡ। ਲਾ ਆ, ਆ ਜਾ ਫਿਰ।
ਚੱਲ ਬਹੁਤ ਵਧੀਆ, ਆ ਜਾਓ ਫਿਰ, ਆਇਓ ਫਿਰ।
ਆ ਜਾਓ ਅਗਲਾ। ਛੇਤੀ ਪਾਲਾ ਖਾਲੀ ਕਰੋ, ਚੱਲ ਗਏ, ਟਾਈਮ
ਓਏ ਗੋਰੀ ਇਹ ਹਰੇਕ ਵਾਰੀ ਭੱਜਾ, ਵੇਟ ਕਰੋ ਇਹਦੀ, ਵੇਟ ਕਰੋ ਇਹਦੀ।
ਇਹਨੂੰ ਫੜਨਾ ਐਤਕੀ। ਕੋਈ ਨਹੀਂ, ਕੋਈ ਨਹੀਂ, ਕਾਰਨਰ ਦੀ ਨਹੀਂ ਲੋੜ, ਤੂੰ ਇੱਥੇ ਕਾਇਮ ਰਹੀ।
ਆਇਆ। ਨਹੀਂ ਨਹੀਂ, ਫਿਰਦਾ ਰਹਿੰਦੇ, ਫਿਰਦਾ ਰਹਿੰਦੇ,
ਤੁਸੀਂ ਯਾਰ ਹਰਮਨ ਪਿੱਛੇ ਰਹੋ, ਰੀਤੂ ਪਿੱਛੇ ਰਹਿ।
ਫਿਰਦਾ ਰਹਿੰਦੇ, ਫਿਰਦਾ ਰਹਿੰਦੇ। ਚੱਕ ਲੋ। ਬਸ ਹੁਣ, ਬਸ ਓ ਬਸ ਗੁਰੂ।
ਓ ਯਾਰ ਛੱਡ ਦੇ। ਨਹੀਂ ਨਹੀਂ,
<laughs>
ਨਾ।
ਨਹੀਂ, ਨਹੀਂ, ਕਿੱਥੇ ਆ ਪੈਰ? ਮੈਂ ਤਾਂ ਬਹੁਤ ਅੱਗੇ ਸੀ ਓਏ। ਚੱਲ ਰੇਡ, ਇਹ ਤਾਂ ਪਹਿਲਾਂ ਹੀ ਬਾਹਰ ਆ।
ਉਹ ਤਾਂ ਬਾਹਰ ਆ, ਤੂੰ ਦੁਬਾਰਾ ਪਾ ਰੇਡ, ਚੱਲ।
ਚੱਲ ਦੁਬਾਰਾ, ਦੁਬਾਰਾ ਦੰਦਾਂ ਨਾਲ ਕੱਢ, ਚੱਲ ਸੀਰੀਅਸ ਹੋ ਗਈ ਗੇਮ, ਕੋਈ ਰੇਡ ਨਹੀਂ ਭੱਜੀ ਹਜੇ ਤਾਈਂ।
ਸੇਪ ਆਈ ਬਣੇ।
ਸੀਰੀਅਸ ਹੋ ਗਈ, ਇਹ ਜ਼ਰੂਰੀ ਹੈ ਖੇਡਣੀ।
ਸੁੱਖੇ ਵਾਲੀ ਕੰਨੀ ਚੱਲ।
ਸੁੱਖੇ ਵਾਲੀ ਕੰਨੀ, ਦੂਜੀ ਕੰਨੀ ਦਾ।
ਕਾਰਨਰ ਲਾਉਂਦਾ।
ਆ ਜਾ, ਮੈਂ ਕਰ ਲਾਉਣਾ।
ਆਇਆ ਬਈ, ਤੂੰ ਮੇਰੇ ਨਾਲ ਆ। ਇੱਧਰ ਆ ਯਾਰ, ਕਰ ਲਾਉਂਦਾ।
ਤੇਰੇ ਹੱਥ ਡੋਰਾਂ।
ਪਿੱਛੇ ਬਹੁਤ ਫਿਰਦਾ।
ਕਿੱਥੇ?
ਬਚ ਕੇ।
ਫਿਰਦਾ ਰਹਿੰਦਾ ਕੋਈ, ਬਹੁਤ ਪਿੱਛੇ ਆ, ਬਹੁਤ। ਹਰਮਨ ਜਮਾ ਨਾ ਪੰਗਾ ਲਈਂ। ਨਾ, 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 ਬਹੁਤ। ਬਹੁਤ ਪਿੱਛੇ ਆ, ਬਹੁਤ ਪਿੱਛੇ ਆ। ਹੁਣ ਤੱਕ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੱਲ। ਬਹੁਤ ਸੋਹਣੀ ਗੇਮ ਲੱਗੀ ਜਾਂਦੀ ਹੈ ਨਾ। ਓਏ, ਇੱਧਰਲੀ ਕੰਨੀ ਆ ਰੀਤੂ, ਇੱਧਰਲੀ ਕੰਨੀ ਆ। ਹਾਂ, ਹਾਂ, ਪਿੱਛੇ ਰਹਿ, ਪਿੱਛੇ। ਇੱਥੋਂ ਪਿੱਛੇ ਆਇਆ ਕਰ, ਇੱਥੇ। ਇੱਥੋਂ ਮੁੜ ਕੇ ਇੱਥੇ ਆਇਆ ਕਰ ਲਾਈਨ ਤੇ। ਓ ਨਹੀਂ, ਬਾਹਰ ਹੈ ਦੋਨੇ ਹੀ, ਦੋਨੇ ਹੀ ਬਾਹਰ।
ਦੋ ਜਣੇ ਆ, ਦੋ ਲਾ ਕੇ ਆਈ ਆ।
ਦੋ ਬਾਹਰ ਆ, ਦੋ।
ਚੱਲ ਕੋਈ ਨਹੀਂ, ਦੋ ਬਾਹਰ ਆ। ਦੋ ਬਾਹਰ ਆ। ਇੱਕ ਆ ਯਾਰ, ਇੱਕ ਆ। ਉਹ ਪਹਿਲਾਂ ਬਾਹਰ ਹੋ ਗਿਆ ਸੀ।
ਆ ਜਾ। ਕਰ ਲਾਉਣਾ ਮੈਂ ਇਹਨੂੰ ਚੱਕ।
ਫੜਿਆ ਕਰੋ ਫਿਰ, ਗੋਰੀ ਉੱਤੋਂ ਦੀ ਆ ਗਿਆ।
ਫੜੂਗਾ, ਵੇਟ ਕਰਿਆ ਕਰੋ ਗੋਰੀ, ਵੇਟ। ਵੇਟ ਕਰਿਆ ਕਰੋ, ਵੇਟ, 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 ਵੇਟ। ਕਿਤੇ ਵੀ ਨਹੀਂ, ਉਹ ਕਿੱਥੇ ਫਿਰਦਾ ਇਹ? ਨਾ ਹਰਮਨ।
ਖੜ ਕੇ ਨਾ ਪਰ ਭਰਾਵਾ, ਉਹ ਮੂਹਰੋਂ।
ਤੈਨੂੰ ਐਂ ਤਾਂ ਫੜਦੇ ਆ ਉਹ। ਵਿਚਾਲੇ ਰਹਿ, ਵਿਚਾਲੇ ਰਹਿ, ਕੁਛ ਨਹੀਂ ਹੁੰਦਾ।
ਪਿੱਛੇ ਹੋ ਜਾ, ਪਿੱਛੇ, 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 ਪਿੱਛੇ ਰਹੋ। ਪਿੱਛੇ ਰਹੋ, ਬਹੁਤ, ਬਹੁਤ ਪਿੱਛੇ। ਪਿੱਛੇ, ਪਿੱਛੇ ਹੋ। ਹੁਣ ਕੀ ਕਰਦੇ ਸੀਗੇ?
ਹੁਣ ਉਹ ਜਦੋਂ ਗਾਂਹ ਗਿਆ। ਇੱਧਰ ਨੇ।
ਤੁਸੀਂ ਨਹੀਂ ਆਉਂਦੇ ਗਏ, ਆਉਣਾ ਸੀਗਾ। ਆਉਂਦੇ ਆ, ਰੇਡ ਪਾਈ ਇਹਨਾਂ ਨੂੰ।
ਹੁਣ ਨੰਬਰ ਲੈ ਕੇ 50।
ਨਹੀਂ, ਨਹੀਂ, ਉਹ ਤਾਂ ਵੱਖਰੀ ਗੱਲ ਹੈ।
ਉਹ ਵੱਖਰੀ। ਫੜ ਲੈਂਦੇ ਫੇਰ।
ਨਹੀਂ, ਵੈਸੇ ਚਾਹੀਦਾ 30 ਸਕਿੰਟ। ਬਹੁਤ ਵਧੀਆ। ਕੌਣ ਹੈ ਇੱਥੇ? ਸਾਰੇ ਹੀ ਵਿੱਚ, ਮੈਂ ਹੀ ਹੋਣਾ। ਮੈਨੂੰ ਲਾਉਣ ਦੇ। ਨਹੀਂ, ਮੈਨੂੰ ਕਰ ਵੀ ਲਾਉਣ ਦੇ, ਕੋਈ ਗੱਲ ਨਹੀਂ।
ਆ ਜਾ, ਇੱਥੇ ਹੀ ਆ ਫਿਰ।
ਰੀਤੂ, ਕਾਇਮ ਹੋ ਕੇ। ਇਹ ਤਾਂ ਗਿਆ। ਮਾੜਾ ਜਿਹਾ ਵੇਟ ਕਰਿਆ ਜੋ। ਹੁਣ ਸਮਝ ਨਹੀਂ ਲੱਗਦੀ ਐਤਕੀ ਕਿਹੜੀ ਕੰਨੀ ਚੜ੍ਹਾਂ। ਅੱਗੇ ਕੰਨੀ ਤੇ ਸੀਗਾ ਨਾ ਮੈਂ। ਫਿਰਦਾ ਰਹਿਣ ਦੇ, ਫਿਰਦਾ ਰਹਿਣ ਦੇ, ਕੋਈ ਚੱਕਰ ਨਹੀਂ, ਫਿਰਦਾ ਰਹਿਣ ਦੇ। ਪਾਦਾ ਲੱਤ ਲੁੱਤ ਬਾਂਹ ਜਾ ਕੇ ਗੋਡੇ ਗੁੱਡੇ। ਨਾ, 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 ਗੋਰੀ, ਨਾ, ਨਾ, ਨਾ।
ਆਇਆ ਯਾਰ।
ਚੱਲ, ਵੱਡੇ ਯਾਰ।
ਆਹ ਹੱਥ ਤੁਹਾਡੇ ਐਂ ਹੋਣੇ ਚਾਹੀਦੇ ਇੱਥੇ। ਕਰੋ ਪੁਸ਼। ਬਹੁਤ ਵਧੀਆ ਯਾਰ, ਨਜ਼ਾਰਾ ਆ ਗਿਆ।
ਚੱਲ ਯਾਰ, ਪਾ ਖੜ ਗਿਆ ਇੱਥੇ, ਹੱਸੀ ਜਾਂਦਾ, ਰੇਡ ਪਾ ਕੇ ਵਾਪਸ ਆ।
ਆ ਜਾ। ਹਾਂ, ਲਾਇਆ ਕਰ ਰੇਡ ਵੇਚਦੀ, ਤੂੰ ਸਿੱਖ ਵੀ, ਨੈਸ਼ਨਲ ਖੇਡਣੀ ਬਹੁਤ ਜ਼ਰੂਰੀ ਹੈ।
ਬਾਹਰ ਗਿਆ, ਬਾਹਰ ਬਾਹਰ, ਦੂਜਾ ਵੀ ਨਿਕਲ ਜਾਣਾ ਸੀ।
ਦੂਜੇ ਨੂੰ ਰਹਿਣ ਦੇ।
ਚੱਲ ਆ ਜਾ, ਉਹਨੂੰ ਰੇਡ ਆਉਣ ਦੇ।
ਸੁ
ਤੀਜੀ ਗੇਮ ਹੈ ਤੋਂ ਬਾਅਦ ਬਸ।
ਫਿਰਦਾ ਰਹਿਣ ਦਿਓ ਬਸ, ਫਿਰਦਾ ਰਹਿਣ ਦਿਓ, ਫਿਰਦਾ ਰਹਿਣ ਦਿਓ, ਫਿਰਦਾ ਰਹਿਣ ਦਿਓ। 30 ਸਕਿੰਟ ਹੈ, ਆਪੇ ਟੱਚ ਮਾਰੂਗਾ। ਸਬਰ ਕਰਕੇ ਵੇਖੋ, ਨੈਸ਼ਨਲ ਸਬਰ ਦੀ ਗੇਮ ਹੈ। ਨਾ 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 ਨਾ, ਨਹੀਂ ਨਹੀਂ, ਪਿੱਛੇ ਰਹੋ, ਪਿੱਛੇ ਰਹੋ ਬਸ।
ਪਿੱਛੇ ਰਹਿ ਗੋਰੀ, ਪਿੱਛੇ ਰਹਿ।
ਨਹੀਂ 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 ਨਹੀਂ, ਹੱਥ ਹੀ ਨਹੀਂ ਲਾਉਂਦਾ ਇਹ ਕਿਸੇ ਨੂੰ। 30 ਸਕਿੰਟ ਹੋਣ ਵਾਲੇ ਆ। ਆ ਜਾਓ ਇਧਰ।
ਓਏ, ਇੱਕ ਬੰਦਾ ਆਪਣੇ ਕਰੋ ਜੇ ਤਗੜਾ ਆਪਾਂ ਮਾੜੇ।
ਅੱਡਾ ਤਗੜਾ ਦੋਵਾਂ।